ਇੰਨੀ ਸਸਤੀ ਕੋਠੀ ਆਪਾਂ ਲੈ ਕੇ ਪਹੁੰਚੇ ਅੱਜ, ਤੁਸੀਂ ਯਕੀਨ ਨਹੀਂ ਕਰਨਾ ਕਿਸੇ ਨੇ, ਕਿਉਂਕਿ ਰੇਟ ਬਹੁਤ ਘੱਟ ਹੈ ਤੇ ਕੋਠੀ ਇੰਨੀ ਜ਼ਿਆਦਾ ਸੋਹਣੀ ਬਣੀ ਹੋਈ ਹੈ। ਡਿਮਾਂਡ ਉੱਨੀ ਲੱਖ ਰੁਪਇਆ ਪਾਈ ਹੈ ਇਹਨਾਂ ਨੇ। ਬਾਕੀ ਤੁਸੀਂ ਕੋਠੀ ਦੇਖੋਗੇ ਸਾਰੇ ਹੈਰਾਨ ਰਹਿ ਜਾਓਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ ਦੀ, ਕਿਸੇ ਵੀ ਏਰੀਆ ਚੋਂ, ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਜੀ ਆਹ ਕੁਛ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਕੋਠੀ ਦਾ ਜਿਹੜਾ ਆਪਣੇ ਕੋਲੇ ਰੇਟ ਪਹੁੰਚਿਆ, ਕਿਸੇ ਨੂੰ ਯਕੀਨ ਨਹੀਂ ਹੁੰਦਾ ਕਿ ਇੰਨਾ ਘੱਟ ਰੇਟ ਹੈ, ਕਿਉਂਕਿ ਕੋਠੀ ਇਹਨਾਂ ਨੇ ਬਹੁਤ ਸ਼ਾਨਦਾਰ ਬਣਾਈ ਹੋਈ ਆ, ਬਹੁਤ ਰੀਝਾਂ ਨਾਲ ਕੋਠੀ ਬਣਾਈ ਹੋਈ ਆ। ਬਾਕੀ ਕੋਠੀ ਦਾ ਮੇਨ ਗੇਟ ਹੀ ਦੱਸ ਰਿਹਾ। ਬਾਕੀ ਜਦੋਂ ਆਪਾਂ ਅੰਦਰ ਚੱਲਾਂਗੇ ਤੁਹਾਨੂੰ ਸਾਰਾ ਕੁਝ ਮੈਂ ਦਿਖਾਊਂਗਾ ਤੇ ਤੁਸੀਂ ਦੇਖ ਲਿਓ ਜੀ। ਜੇ ਆਪਾਂ ਲਾਈਟਿੰਗ ਦੀ ਗੱਲ ਕਰੀਏ ਤਾਂ ਸਾਰਾ ਲਾਈਟਿੰਗ ਦਾ ਕੰਮ ਬਹੁਤ ਪ੍ਰੋਫੈਸ਼ਨਲ ਤਰੀਕੇ ਨਾਲ ਇਹਨਾਂ ਨੇ ਕਰਵਾਇਆ ਹੋਇਆ ਤੇ ਏਸੀ ਦੀ ਫਿਟਿੰਗ ਆਪਾਂ ਨੂੰ ਕੀਤੀ ਕਰਾਈ ਹੋਈ ਮਿਲ ਜੂਗੀ। ਤੇ ਜਦੋਂ ਆਪਾਂ ਮੇਨ ਗੇਟ ਰਾਹੀਂ ਐਂਟਰ ਹੁੰਨੇ ਆ ਤਾਂ ਇੱਕ ਪਾਸੇ ਆਪਾਂ ਨੂੰ ਬਾਥਰੂਮ ਏਰੀਆ ਵੀ ਮਿਲ ਜੂਗਾ ਤੇ ਸਾਰਾ ਬਾਥਰੂਮ ਇਹਨਾਂ ਨੇ ਬਹੁਤ ਵਧੀਆ ਤਿਆਰ ਕਰਵਾਇਆ ਹੋਇਆ, ਪੱਖੀ ਵੀ ਲਾਈ ਹੋਈ ਹੈ, ਗੀਜ਼ਰ ਲੱਗਿਆ ਹੋਇਆ, ਟਾਈਲਾਂ ਵਧੀਆ ਲੱਗੀਆਂ ਹੋਈਆਂ ਨੇ ਤੇ ਵਧੀਆ ਗੇਟ ਲੱਗਿਆ ਹੋਇਆ ਸੀ। ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਆਪਾਂ ਨੂੰ ਕੋਈ ਵੀ ਨਹੀਂ ਮਿਲਣੀ। ਬਾਕੀ ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਬਾਕੀ ਜਿੰਨੀ ਜਾਣਕਾਰੀ ਹੈ ਤੁਹਾਨੂੰ ਮੈਂ ਦੱਸ ਦਿੰਦਾ। ਬਾਕੀ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸ ਦਿੰਦਾ, ਆਹ ਜਿਹੜੀ ਕੋਠੀ ਬਣੀ ਹੋਈ ਹੈ ਕਿਸੇ ਬਿਲਡਰ ਦੁਆਰਾ ਨਹੀਂ ਬਣਾਈ ਹੋਈ, ਨਾ ਕਿਸੇ ਡੀਲਰ ਨੇ ਬਣਵਾਈ ਹੈ। ਮਾਲਕ ਜਿਹੜੇ ਆਪ ਨੇ ਉਹਨਾਂ ਨੇ ਆਪ ਨੇ ਹੀ ਬਣਵਾਈ ਹੈ ਤੇ ਆਪ ਨੇ ਹੀ ਕੋਠੀ ਆ ਸਾਰੀ ਤਿਆਰ ਕਰਵਾਈ ਹੋਈ ਹੈ। ਕੱਲਾ ਕੱਲਾ ਕੰਮ ਇਹਨਾਂ ਨੇ ਵਧੀਆ ਕਰਵਾ ਰੱਖਿਆ। ਬਾਕੀ ਤੁਸੀਂ ਆਪ ਹੀ ਦੇਖ ਲਓ। ਬਾਕੀ ਲੋਬੀ ਦਾ ਮੇਨ ਐਂਟਰੀ ਗੇਟ ਤੁਸੀਂ ਦੇਖਿਆ, ਵਧੀਆ ਇਹਨਾਂ ਨੇ ਲਗਵਾਇਆ ਹੋਇਆ ਤੇ ਜੋੜੀਆਂ ਸਾਰੀਆਂ ਟੋਟਲ ਲੱਗੀਆਂ ਹੋਈਆਂ ਨੇ। ਜਿਹੜਾ ਕਿਚਨ ਤੁਸੀਂ ਹੁਣ ਦੇਖ ਰਹੇ ਹੋ, ਇਹਦੇ ਵਿੱਚ ਆਪਾਂ ਨੂੰ ਇੱਕ ਵਿੰਡੋ ਵੀ ਮਿਲ ਜੂਗੀ। ਬਾਕੀ ਕਿਚਨ ਦਾ ਸਾਰਾ ਕੰਮ ਵਧੀਆ ਇਹਨਾਂ ਨੇ ਕਰਵਾ ਰੱਖਿਆ ਗਾ। ਵਧੀਆ ਪਾਣੀ ਦੀ ਸਪਲਾਈ ਹੈ, ਲੋਬੀ ਏਰੀਆ ਵਧੀਆ ਮਿਲ ਜੂਗਾ। ਉੱਪਰ ਜਾਣ ਵਾਸਤੇ ਲੋਬੀ ਚੋਂ ਹੀ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਤੇ ਜਿਹੜੀ ਇਹਨਾਂ ਨੇ ਕੋਠੀ ਆਹ ਬਣਵਾਈ ਹੋਈ ਹੈ ਜੀ, ਇਹਨਾਂ ਨੇ ਸਾਰੀ ਨਕਸ਼ੇ ਤੇ ਬਣਵਾਈ ਹੋਈ ਹੈ। ਬਾਕੀ ਤੁਸੀਂ ਦੇਖ ਲਓ ਜੀ, ਇੱਕ ਪਾਸੇ ਆਪਾਂ ਨੂੰ ਡਰਾਇੰਗ ਰੂਮ ਮਿਲ ਜੂਗਾ, ਪੂਰਾ ਵੱਡਾ ਮਿਲੂਗਾ ਜੀ, ਕੋਈ ਐਦਾਂ ਨਹੀਂ ਹੈਗਾ ਛੋਟਾ ਵੱਡਾ ਜਿਹਾ, ਬਹੁਤ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਤੇ ਹੁਣ ਤੁਹਾਨੂੰ ਮੈਂ ਅੰਦਰ ਲੈ ਕੇ ਚੱਲਦਾ। ਪਹਿਲਾਂ ਤਾਂ ਤੁਸੀਂ ਆਹ ਬੈੱਡਰੂਮ ਦੇਖੋ। ਬੈੱਡਰੂਮ ਦੇ ਵਿੱਚ ਵਾਲਪੇਪਰ ਵਗੈਰਾ ਲੱਗੇ ਹੋਏ ਨੇ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਜੀ। ਉੱਪਰ ਛੱਤ ਤੇ ਵੀ ਵਾਲਪੇਪਰ ਲੱਗਿਆ ਹੋਇਆ ਤੇ ਖੁੱਲੇ ਡੁੱਲੇ ਆਪਾਂ ਨੂੰ ਬੈੱਡਰੂਮ ਮਿਲ ਜਾਣਗੇ। ਤੇ ਇੱਕ ਜਿਹੜਾ ਬੈੱਡਰੂਮ ਹੈ ਉਹਦੇ ਨਾਲ ਤਾਂ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ। ਟੋਟਲ ਆਪਾਂ ਨੂੰ ਤਿੰਨ ਤਾਂ ਬਾਥਰੂਮ ਮਿਲਣਗੇ ਜੀ। ਉੱਪਰ ਵੀ ਇੱਕ ਬਾਥਰੂਮ ਬਣਿਆ ਹੋਇਆ, ਉੱਪਰ ਕੀ ਕੁਝ ਬਣਿਆ ਹੋਇਆ ਉਹ ਤੁਹਾਨੂੰ ਮੈਂ ਅੱਗੇ ਦੱਸੂੰਗਾ ਜੀ। ਪਹਿਲਾਂ ਤੁਸੀਂ ਆਹ ਬੈੱਡਰੂਮ ਚੈੱਕ ਕਰੋ, ਖੁੱਲ੍ਹਾ ਡੁੱਲਾ ਪੂਰਾ ਵਧੀਆ। ਤੇ ਨੀਚੇ ਦੀ ਆਪਾਂ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ।
ਤੇ ਫਲੋਰ ਟਾਈਲਾਂ ਦੀ ਕੁਆਲਿਟੀ ਬਹੁਤ ਵਧੀਆ ਇਹਨਾਂ ਨੇ ਲਗਵਾਈ ਹੋਈ ਹੈ, ਕਿਉਂਕਿ ਕੋਈ ਬਿਲਡਰ ਹੁੰਦਾ ਸੀ ਉਹਦੀ ਗੱਲਬਾਤ ਤਾਂ ਚਲੋ ਵੱਖਰੀ ਹੁੰਦੀ ਆ। ਜਦੋਂ ਆਪ ਬਣਾਉਣੇ ਆਪਾਂ ਕੋਠੀ ਤਾਂ ਆਪਾਂ ਜਿੰਨਾ ਸਮਾਨ ਲਾਉਂਦੇ ਆ ਵਧੀਆ ਹੀ ਲਾਉਂਦੇ ਆ ਜੀ। ਤੇ ਤੁਹਾਨੂੰ ਮੈਂ ਕਿਹਾ ਸੀਗਾ ਇੱਕ ਬੈੱਡਰੂਮ ਅਟੈਚ ਮਿਲੂਗਾ, ਉਹ ਆਹੀ ਬੈੱਡਰੂਮ ਹੈ ਜੀ। ਇਹਦੇ ਨਾਲ ਅਟੈਚ ਬਾਥਰੂਮ ਹੈ, ਤੁਸੀਂ ਚੈੱਕ ਕਰ ਲਓ। ਬਾਥਰੂਮ ਦੇ ਵਿੱਚ ਟੂਟੀਆਂ ਦਾ ਸਾਰਾ ਕੰਮ, ਟਾਈਲਾਂ ਦਾ ਤੇ ਸਾਰਾ ਕੁਝ A to Z ਵਧੀਆ ਜੀ। ਤੇ ਬੈੱਡਰੂਮ ਤੁਸੀਂ ਦੇਖ ਹੀ ਲਿਆ। ਕੋਠੀ ਦੀ ਜਿਹੜੀ ਜਗ੍ਹਾ ਉਹ ਤੁਹਾਨੂੰ ਮੈਂ ਸਾਰਿਆਂ ਨੂੰ ਦੱਸ ਦਿੰਦਾ। ਜਿਹੜੀ ਕੋਠੀ ਆਪਣੇ ਕੋਲੇ ਆਹ ਪਹੁੰਚੀ ਆ, ਪੰਜ ਮਰਲੇ ਜਗ੍ਹਾ ਦੇ ਵਿੱਚ ਬਣੀ ਹੋਈ ਆ, ਟੋਟਲ ਪੰਜ ਮਰਲੇ ਜਗ੍ਹਾ। ਤੇ ਕੋਠੀ ਕੋਈ ਜ਼ਿਆਦਾ ਪੁਰਾਣੀ ਨਹੀਂ ਹੈਗੀ ਜੀ, ਆਹ ਘੱਟੋ ਘੱਟ ਚਾਰ ਕੁ ਸਾਲ ਮਸਾਂ ਹੋਏ ਆ ਕੋਠੀ ਬਣੀ ਨੂੰ, ਚਾਰ ਕੁ ਸਾਲ ਪੁਰਾਣੀ ਕੋਠੀ ਹੈ। ਬਾਕੀ ਤੁਸੀਂ ਦੇਖ ਲਓ, ਕੋਈ ਚਾਰ ਸਾਲ ਕੋਈ ਜ਼ਿਆਦਾ ਨਹੀਂ ਹੁੰਦੀ ਜੀ ਪੁਰਾਣੀ, ਨਵੀਂ ਵਰਗੀ ਹੁੰਦੀ ਹੈ। ਬਾਕੀ ਸੈਕਿੰਡ ਵਾਲਾ ਬੈੱਡਰੂਮ ਦੇਖ ਲਓ, ਸੈਕਿੰਡ ਬੈੱਡਰੂਮ ਵੀ ਬਹੁਤ ਵਧੀਆ ਸੋਹਣਾ ਇਹਨਾਂ ਨੇ ਵਾਲਪੇਪਰ ਲਗਵਾ ਕੇ ਤਿਆਰ ਕਰਵਾਇਆ ਹੋਇਆ, ਕੱਲਾ ਕੱਲਾ ਕੰਮ ਵਧੀਆ ਹੋਇਆ, ਜਿਵੇਂ ਲਾਈਟਿੰਗ ਦਾ ਸਾਰਾ ਕੰਮ ਬਹੁਤ ਵਧੀਆ ਹੋਇਆ। ਤੇ ਆਹ ਜਿਹੜਾ ਬੈੱਡਰੂਮ ਹੈ ਇਹਦੇ ਨਾਲ ਅਟੈਚ ਆਪਾਂ ਨੂੰ ਸਟੋਰ ਰੂਮ ਵੀ ਅੰਦਰ ਮਿਲ ਚੁੱਕਾ। ਤੇ ਸਟੋਰ ਰੂਮ ਵਾਲਾ ਕੰਮ ਵਧੀਆ ਜੀ, ਅੰਦਰ ਹੀ ਮਿਲ ਜਾਂਦਾ ਤੇ ਅਟੈਚ ਹੋ ਜਾਂਦਾ ਤਾਂ ਬਹੁਤ ਚੰਗਾ ਰਹਿੰਦਾ ਹੈਗਾ ਇੱਕ ਪਾਸੇ। ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਤੇ ਟੋਟਲ ਗੱਲਬਾਤ ਆਪਾਂ ਕਰ ਹੀ ਰਹੇ ਹਾਂ। ਬਾਕੀ ਲੋਬੀ ਏਰੀਆ ਪੂਰਾ ਖੁੱਲ੍ਹਾ ਡੁੱਲਾ ਵਧੀਆ ਆਪਾਂ ਨੂੰ ਮਿਲ ਜੂਗਾ। ਤੇ ਟੋਟਲ ਤੁਹਾਨੂੰ ਮੈਂ ਕਿਹਾ ਸੀਗਾ ਵੀ ਵਧੀਆ ਆਪਾਂ ਨੂੰ ਗੱਲਬਾਤ ਮਿਲ ਜਾਊਗੀ। ਠੀਕ ਹੈ ਜੀ, ਕੋਠੀ ਵਧੀਆ ਤੇ ਕਮੀ ਪੇਸ਼ੀ ਵੀ ਕੋਈ ਨਹੀਂ, ਸੋਹਣੀ ਕੋਠੀ ਆ, ਵਧੀਆ ਇਹਨਾਂ ਨੇ ਬਣਵਾਈ ਹੋਈ ਹੈ। ਤੇ ਪੌੜੀਆਂ ਤੇ ਵੀ ਪੱਥਰ ਵਗੈਰਾ ਇਹਨਾਂ ਨੇ ਲਗਵਾ ਰੱਖਿਆ, ਤੁਸੀਂ ਚੈੱਕ ਕਰ ਲਓ। ਉੱਪਰ ਆਪਾਂ ਨੂੰ ਜੇ ਗੱਲ ਕਰੀਏ ਤਾਂ ਆਪਾਂ ਨੂੰ ਇੱਕ ਮੋਂਟੀ ਮਿਲ ਜੂਗੀ, ਮੋਂਟੀ ਵੀ ਵਧੀਆ ਖੁੱਲ੍ਹੀ ਡੁੱਲੀ ਹੈ। ਸਮਾਨ ਵਗੈਰਾ ਆਪਾਂ ਰੱਖਣਾ ਹੋਵੇ ਤਾਂ ਮੋਂਟੀ 'ਚ ਵਧੀਆ ਆਪਾਂ ਰੱਖ ਸਕਦੇ ਹਾਂ ਜੀ। ਤੇ ਮੋਂਟੀ ਤੁਸੀਂ ਚੈੱਕ ਕਰ ਲਓ, ਤੁਹਾਨੂੰ ਮੈਂ ਦਿਖਾ ਵੀ ਰਿਹਾ। ਬਾਕੀ ਰੰਗ ਦੀ ਗੱਲ ਕਰੀਏ ਤਾਂ ਰੰਗ ਦਾ ਟੋਟਲ ਇਹਨਾਂ ਨੇ ਕੰਮ ਵਧੀਆ ਕਰਵਾ ਰੱਖਿਆ ਗਾ। ਬਾਕੀ ਪੌੜੀਆਂ ਦੇਖ ਲਈਆਂ, ਮੋਂਟੀ ਚੈੱਕ ਕਰ ਲਓ। ਤੇ ਹੁਣ ਆਪਾਂ ਬਾਹਰਲੀ ਸਾਈਡ ਚੱਲਦੇ ਹਾਂ ਤੇ ਛੱਤ ਵੀ ਤੁਹਾਨੂੰ ਮੈਂ ਸਾਰੀ ਦਿਖਾ ਦੇਣਾ। ਤੁਹਾਨੂੰ ਮੈਂ ਕਿਹਾ ਸੀਗਾ ਇੱਕ ਬਾਥਰੂਮ ਆਪਾਂ ਨੂੰ ਉੱਪਰ ਵੀ ਮਿਲ ਜੂਗਾ, ਇੱਕ ਬਾਥਰੂਮ ਇਹ ਆ ਗਿਆ ਜੀ। ਤੇ ਟੋਟਲ ਤਿੰਨ ਬਾਥਰੂਮ ਹੋ ਗਏ, ਇੱਕ ਆਹ, ਇੱਕ ਬੈੱਡਰੂਮ ਨਾਲ ਅਟੈਚ ਤੇ ਇੱਕ ਮੇਨ ਗੇਟ ਦੇ ਨਾਲ ਹੀ ਆਪਾਂ ਸਟਾਰਟਿੰਗ 'ਚ ਹੀ ਦੇਖਿਆ ਸੀਗਾ। ਟੋਟਲ ਹੋ ਗਏ ਤਿੰਨ ਬਾਥਰੂਮ, ਦੋ ਬੈੱਡਰੂਮ, ਡਰਾਇੰਗ ਰੂਮ, ਲੋਬੀ ਤੇ ਕਿਚਨ। ਰੇਟ ਸਾਰਾ ਹੈਗਾ ਉੱਨੀ ਲੱਖ ਰੁਪਈਆ ਜੀ। ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਦੇਖ ਵੀ ਲਿਆ। ਤੇ ਮੈਨੂੰ ਕਮੈਂਟ ਕਰ ਦਿਓ ਨਾਲ ਦੀ ਨਾਲ ਲਾਜ਼ਮੀ ਵੀ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ। ਜੇ ਕੋਠੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸਾਰੇ ਜ਼ਰੂਰ ਲਾਈਕ ਕਰ ਦਿਓ ਠੀਕ ਹੈ ਜੀ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ, ਲਾਈਕ ਕਰਨਾ ਨਾ ਭੁੱਲਿਓ ਜੀ। ਬਾਕੀ ਤੁਹਾਨੂੰ ਲੋਕੇਸ਼ਨ ਮੈਂ ਦੱਸ ਦੇਣਾ, ਜਿਹੜੀ ਕੋਠੀ ਆਪਣੇ ਕੋਲੇ ਪਹੁੰਚੀ ਹੈ ਮੁਕੇਰੀਆਂ ਏਰੀਆ 'ਚੋਂ ਪਹੁੰਚੀ ਹੈ ਜੀ। ਮੁਕੇਰੀਆਂ ਏਰੀਆ ਇਹਨਾਂ ਨੂੰ ਲੱਗਦਾ, ਪੰਜ ਮਰਲੇ ਜਗ੍ਹਾ, ਉੱਨੀ ਲੱਖ ਰੁਪਏ ਡਿਮਾਂਡ ਹੈ। ਤੇ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ, ਨੰਬਰ ਹੈ ਚੁਰਾਨਵੇਂ ਇੱਕ ਸੌ ਸੱਤਰ ਇਕਤਾਲੀ ਇੱਕ ਸੌ ਸੱਤ। ਦੁਬਾਰਾ ਫਿਰ ਤੋਂ ਦੱਸ ਦਿੰਦਾ ਜੀ, ਮਾਲਕ ਦਾ ਨੰਬਰ ਆ ਚੁਰਾਨਵੇਂ ਇੱਕ ਸੌ ਸੱਤਰ ਤੇ ਇਕਤਾਲੀ ਇੱਕ ਸੌ ਸੱਤ। ਜੇ ਕਿਸੇ ਨੇ ਕੋਠੀ ਦੇਖਣੀ ਹੈ ਜੀ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਹੈ, ਕਿਸੇ ਮੇਰੇ ਭੈਣ ਨੂੰ, ਮੇਰੀ ਮਾਤਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਚਾਹੇ ਕੋਠੀ ਪਸੰਦ ਆਵੇ, ਤੁਸੀਂ ਇਹਨਾਂ ਦੇ ਏਰੀਏ 'ਚ ਮੁਕੇਰੀਆਂ ਜਾ ਕੇ ਦੇਖ ਸਕਦੇ ਹੋ। ਬਾਕੀ ਉੱਨੀ ਲੱਖ ਰੁਪਈਆ ਜਿਹੜਾ ਰੇਟ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਨੇ ਕਿਹਾ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਘਾਟਾ ਵਾਧਾ ਜ਼ਰੂਰ ਕੀਤਾ ਜਾਊਗਾ। ਬਾਕੀ ਮੌਕੇ ਦੀ ਗੱਲ ਹੈ ਜੀ, ਕਿੰਨਾ ਘਾਟਾ ਹੋ ਜੇ, ਕਿੰਨਾ ਰੇਟ ਡਿਸਕਾਊਂਟ ਹੋ ਜੇ, ਉਹ ਵੱਖਰੀ ਗੱਲ ਹੈ ਜੀ। ਬਾਕੀ ਉੱਨੀ ਕੁ ਲੱਖ ਰੁਪਈਆ ਡਿਮਾਂਡ ਇੱਕ ਵਾਰੀ ਪਾਈ ਹੈ, ਬਾਕੀ ਮਾਲਕ ਨੇ ਕਿਹਾ ਔਨ ਟੇਬਲ ਕਰ ਲਾਂਗੇ। ਤੇ ਗੱਲਬਾਤ ਤੁਸੀਂ ਕਰ ਲਿਓ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਆ। ਮੇਰੇ ਵੱਲੋਂ ਕੋਈ ਜਾਣਕਾਰੀ ਜੇ ਰਹਿ ਗਈ ਹੋਵੇ ਤਾਂ ਤੁਹਾਨੂੰ ਮਾਲਕ ਦਾ ਨੰਬਰ ਮਿਲ ਹੀ ਗਿਆ, ਆਪਾਂ ਸਕਰੀਨ ਤੇ ਵੀ ਕਈ ਵਾਰੀ ਨੰਬਰ ਦੇ ਦਿੰਦੇ ਹਾਂ ਜੀ, ਗੱਲਬਾਤ ਤੁਸੀਂ ਆਪੇ ਕਰ ਲਿਓ। ਬਾਕੀ ਵੀਡੀਓ ਕਿਵੇਂ ਦੀ ਲੱਗੀ, ਕੋਠੀ ਕਿਵੇਂ ਦੀ ਲੱਗੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਸਾਰੇ ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਜੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਆਹ ਕੁਝ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਜਲਦੀ ਤੋਂ ਜਲਦੀ ਐਡ ਤੁਸੀਂ ਲਗਵਾ ਵੀ ਸਕਦੇ ਹੋ ਜੀ। ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਭੇਜੋ ਆਪਣੇ ਕੋਲੇ ਤੇ ਮੈਂ ਵੇਟ ਕਰਦਾ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ ਦੱਸਿਓ ਲਾਜ਼ਮੀ।